Waheguru ji ਕਾ Khalsa, Waheguru ji ਕੀ ਫਤਿਹ। ਅੱਜ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ 450 ਸਾਲਾ ਸ਼ਤਾਬਦੀ ਜੋਤੀ ਜੋਤ ਦਿਹਾੜਾ ਸਮੁੱਚੇ ਪੰਥ ਵੱਲੋਂ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਸ੍ਰੀ ਗੁਰੂ ਅਮਰਦਾਸ ਜੀ ਦੇ ਪਰਉਪਕਾਰਾਂ ਨੂੰ ਯਾਦ ਕਰਾਂਗੇ, ਜਾਣਾਂਗੇ ਗੁਰੂ ਅਮਰਦਾਸ ਮਹਾਰਾਜ ਨੇ ਕਿਹੜੇ-ਕਿਹੜੇ ਕਾਰਜ ਕੀਤੇ ਤੇ ਜੋਤੀ ਜੋਤ ਸਮਾਉਣ ਸਮੇਂ ਉਹਨਾਂ ਨੇ ਸਾਨੂੰ ਕਿਹੜੇ ਪਾਵਨ ਉਪਦੇਸ਼ ਬਖਸ਼ਿਸ਼ ਕੀਤੇ। ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਗੱਲ ਕਰੀਏ ਤਾਂ ਉਹ ਭੱਲੇ ਕੁੱਲ ਦੇ ਵਿੱਚ ਪੈਦਾ ਹੋਏ, ਜ਼ਿਮੀਂਦਾਰੀ ਦਾ ਕਿੱਤਾ ਕਰਦੇ ਸੀ, ਤਾਂ ਨਾਲ-ਨਾਲ ਖੇਤੀ ਕਰਦੇ ਸੀ, ਵਪਾਰ ਵੀ ਕਰਦੇ ਸੀ। ਤਾਂ ਇੱਕ ਚੰਗਾ ਰਹਿਣ ਸਹਿਣ ਸੀ, ਪਿੰਡ ਬਾਸਰ ਕੇ ਗਿੱਲਾਂ ਦੇ ਵਿੱਚ ਰਿਹਾ ਕਰਦੇ ਸੀ। ਤਾਂ ਉਸ ਵੇਲੇ ਦੇ ਨਾਲ ਜੋ ਸਨਾਤਨ ਧਰਮ ਦੀ ਹਿੰਦੂ ਮਤ ਦੀ ਰੀਤ ਹੈ, ਹਰ ਸਾਲ ਗੰਗਾ ਦੇ ਉੱਪਰ ਇਸ਼ਨਾਨ ਕਰਨ ਵਾਸਤੇ ਵੀ ਜਾਇਆ ਕਰਦੇ ਸੀ। ਜਦੋਂ ਹਰ ਸਾਲ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਆ ਤਾਂ ਲਗਾਤਾਰ 21 ਸਾਲ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਜਾਂਦੇ ਰਹੇ। ਜਦੋਂ 21ਵੀਂ ਵਾਰ ਗੰਗਾ ਤੋਂ ਇਸ਼ਨਾਨ ਕਰਕੇ ਵਾਪਸ ਆ ਰਹੇ ਸੀ, ਰਸਤੇ ਦੇ ਵਿੱਚ ਇੱਕ ਸਾਧੂ ਪੁਰਸ਼ ਮਿਲਿਆ। ਤਾਂ ਉਸ ਦੀ ਸੰਗਤ ਕਰਨ ਤੋਂ ਬਾਅਦ ਉਹਨੇ ਇੱਕ ਦਿਨ ਪੁੱਛਿਆ ਵੀ ਇਹ ਦੱਸੋ ਤੁਹਾਡਾ ਗੁਰੂ ਕੌਣ ਹੈ? ਤਾਂ ਬਾਬਾ ਅਮਰਦਾਸ ਕਹਿਣ ਲੱਗੇ, ਕਹਿੰਦੇ ਮੇਰਾ ਤੇ ਕੋਈ ਗੁਰੂ ਨਹੀਂ, ਮੈਂ ਕੋਈ ਗੁਰੂ ਧਾਰਨ ਨਹੀਂ ਕੀਤਾ। ਉਹ ਸਾਧੂ ਪੁਰਸ਼ ਨੇ ਬੜੇ ਕਬੋਲ ਬੋਲੇ ਤੇ ਚਲਿਆ ਗਿਆ ਤੇ ਨਾਲੇ ਜਾਣ ਲੱਗਾ ਕਹਿਣ ਲੱਗਿਆ, ਕਹਿੰਦਾ ਕਿ ਵਡੇਰੀ ਉਮਰ ਹੋ ਗਈ ਹੈ, ਅਜੇ ਤੱਕ ਤੁਸੀਂ ਗੁਰੂ ਧਾਰਨ ਨਹੀਂ ਕੀਤਾ, ਹੁਣ ਤੇ ਮੌਤ ਨੇੜੇ ਆ ਗਈ ਹੈ, ਹੁਣ ਤੇ ਗੁਰੂ ਧਾਰਨ ਕਰ ਲਵੋ। ਬਾਬੇ ਅਮਰਦਾਸ ਨੂੰ ਨਾ ਦਿਨੇ ਚੈਨ ਨਾ ਰਾਤ ਨੂੰ ਚੈਨ। ਇੱਕ ਦਿਨ ਘਰ ਦੇ ਵਿੱਚ ਵਿਹੜੇ ਦੇ ਵਿੱਚ ਪਏ ਤਾਂ ਉਸ ਵੇਲੇ ਦੇ ਨਾਲ ਅੰਮ੍ਰਿਤ ਵੇਲਾ ਹੋਇਆ, ਪਾਸੇ ਮਾਰ ਰਹੇ, ਨੀਂਦ ਨਹੀਂ ਆਉਂਦੀ ਪਈ ਤੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਆਵਾਜ਼ ਪੈਂਦੀ ਹੈ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉਂ ਚੱਲੀਏ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਜਦੋਂ ਇਹ ਆਵਾਜ਼ ਕੰਨਾਂ ਦੇ ਵਿੱਚ ਪੈਂਦੀ ਹੈ ਤਾਂ ਜਾ ਕੇ ਪੁੱਛਦੇ ਹੈ, ਇਹ ਬਾਣੀ ਕੌਣ ਪੜ੍ਹ ਰਹੀ ਹੈ? ਬਾਣੀ ਪੜ੍ਹ ਰਹੀ ਹੈ ਬੀਬੀ ਅਮਰੋ ਜੀ, ਜਿਹੜੀ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਪੁੱਤਰੀ ਹੈ ਤੇ ਬਾਬੇ ਅਮਰਦਾਸ ਦੇ ਵੱਡੇ ਭਰਾ ਦੀ ਨੂੰਹ ਹੈ। ਜਾ ਕੇ ਪੁੱਛਿਆ ਕਿਹਦੀ ਬਾਣੀ ਹੈ ਤੇ ਉਹਨੇ ਦੱਸਿਆ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਤਾਂ ਫਿਰ ਬੀਬੀ ਅਮਰੋ ਜੀ ਦੀ ਪ੍ਰੇਰਣਾ ਦੇ ਨਾਲ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਏ ਤੇ ਆਣ ਕੇ ਸੇਵਾ ਕਰਨੀ ਆਰੰਭ ਕੀਤੀ। ਲਗਾਤਾਰ 11 ਸਾਲ ਸਿਰ ਦੇ ਉੱਪਰ ਗਾਗਰਾਂ ਢੋ ਕੇ ਸੇਵਾ ਕਰਦੇ ਰਹੇ, ਨਾਲੇ ਗੁਰੂ ਕੇ ਲੰਗਰ ਦੇ ਵਿੱਚ ਸੇਵਾ ਕਰਦੇ ਰਹੇ ਤੇ ਸੇਵਾ ਕਰਦਿਆਂ ਕਰਦਿਆਂ ਗੁਰੂ ਕੀ ਨਿਗਾਹ ਦੇ ਵਿੱਚ ਪ੍ਰਵਾਨ ਚੜ੍ਹ ਗਏ। ਇੱਕ ਦਿਨ ਜਦੋਂ ਬਾਰਿਸ਼ ਹੋਈ ਤਾਂ ਡਿੱਗੇ, ਤਾਂ ਸਿੱਖਾਂ ਨੇ ਆਣ ਕੇ ਦੱਸਿਆ ਵੀ ਅੱਜ ਬਾਬਾ ਅਮਰਦਾਸ ਡਿੱਗੇ। ਗੁਰੂ ਅੰਗਦ ਸਾਹਿਬ ਮਹਾਰਾਜ ਕਹਿਣ ਲੱਗੇ, ਜਦੋਂ ਫਲ ਪੱਕ ਜਾਏ ਤੇ ਉਹ ਆਪਣੇ ਆਪ ਡਿੱਗ ਪੈਂਦਾ ਹੈ। ਫਿਰ ਉਸ ਵੇਲੇ ਦੇ ਨਾਲ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਸਿੱਖਾਂ ਨੂੰ ਉਪਦੇਸ਼ ਦਿੱਤਾ ਤੇ ਕਿਹਾ, ਬਾਬੇ ਅਮਰਦਾਸ ਦਾ ਇਸ਼ਨਾਨ ਪਾਣ ਕਰਵਾ ਕੇ ਲਿਆਓ। ਲਿਆਂਦਾ ਗਿਆ ਗੁਰੂ ਦਰਬਾਰ ਦੇ ਵਿੱਚ। 1552 ਈਸਵੀ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਹੋ ਜਾਂਦੇ ਆ। ਫਿਰ ਉਹ ਗੋਇੰਦਵਾਲ ਸਾਹਿਬ ਦਾ ਨਵਾਂ ਨਗਰ ਵਸਾਉਂਦੇ ਹੈ, ਬੌਲੀ ਦਾ ਨਿਰਮਾਣ ਕਰਵਾਉਂਦੇ ਹੈ। ਪਹਿਲੇ ਪੰਗਤ ਪਾਛੈ ਸੰਗਤ ਦੀ ਆਵਾਜ਼ ਦਿੰਦੇ ਹੈ। ਪਹਿਲਾਂ ਜਿੰਨੇ ਵੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਉਣਾ ਹੈ ਉਹ ਪੰਗਤ ਵਿੱਚ ਬੈਠੇ, ਫਿਰ ਸੰਗਤ ਦੇ ਵਿੱਚ ਉਹਨੂੰ ਆਉਣਾ ਨਸੀਬ ਹੋਵੇਗਾ। ਗੁਰੂ ਅਮਰਦਾਸ ਮਹਾਰਾਜ ਨੇ ਉਸ ਵੇਲੇ 22 ਮੰਜੀਆਂ ਸਥਾਪਿਤ ਕੀਤੀਆਂ ਤਾਂ ਕਿ Sikhi ਦਾ ਪ੍ਰਚਾਰ ਕੀਤਾ ਜਾ ਸਕੇ, ਪ੍ਰਸਾਰ ਕੀਤਾ ਜਾ ਸਕੇ। 52 ਪੀੜ੍ਹੇ ਜਿਹੜੇ ਸਨ ਉਹ ਸਥਾਪਿਤ ਕੀਤੇ। ਹਾਂ, ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ Sikhi ਦੇ ਮਹਾਨ ਕਾਰਜ ਕੀਤੇ। ਸਮੇਂ ਦਾ ਬਾਦਸ਼ਾਹ ਅਕਬਰ ਜਿਹੜਾ ਸੀ ਉਹ ਵੀ ਗੁਰੂ ਦਰਬਾਰ ਦੇ ਵਿੱਚ ਆਇਆ ਤੇ ਆਉਣ ਕਰਕੇ ਜਿਹੜਾ ਸੀ ਉਹਨੂੰ ਵੀ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਪਿਆ। ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਤਰ੍ਹਾਂ ਦੇ ਨਾਲ Sikhi ਦੇ ਮਹਾਨ ਕਾਰਜ ਜਿਹੜੇ ਸਨ ਉਹ ਕੀਤੇ। ਆਪਣੇ ਵੱਲੋਂ 17 ਰਾਗਾਂ ਦੇ ਵਿੱਚ ਪਾਵਨ ਪਵਿੱਤਰ ਗੁਰਬਾਣੀ ਜਿਹੜੀ ਸੀ ਉਹਨੂੰ ਉਚਾਰਨ ਕੀਤਾ। ਆਨੰਦ ਸਾਹਿਬ ਜੀ ਦੀ ਪ੍ਰਸਿੱਧ ਬਾਣੀ ਜਿਹੜੀ ਆਪਾਂ ਗੁਰੂ ਅਮਰਦਾਸ ਮਹਾਰਾਜ ਦੀ ਰਚਨਾ ਪੜ੍ਹਦੇ ਹਾਂ। ਔਰ ਫਿਰ ਇੱਥੋਂ ਤੱਕ ਗੁਰੂ ਅਮਰਦਾਸ ਮਹਾਰਾਜ ਨੇ ਜਿਹੜਾ ਸੀ ਸਮਾਜ ਭਲਾਈ ਦੇ ਕਾਰਜ ਕੀਤੇ ਕਿ ਸਤੀ ਪ੍ਰਥਾ ਤੇ ਪਰਦੇ ਦੀ ਪ੍ਰਥਾ ਜਿਹੜੀ ਸੀ ਉਹਦਾ ਖਾਤਮਾ ਕਰਵਾਇਆ। ਜੇ ਕੋਈ ਪਤੀ ਚੜ੍ਹਾਈ ਕਰ ਜਾਂਦਾ ਸੀ ਤਾਂ ਉਸ ਵੇਲੇ ਦੇ ਨਾਲ ਇਸਤਰੀ ਨੂੰ ਵੀ ਚੁੱਕ ਕੇ ਉਹ ਬਲਦੀ ਹੋਈ ਅੱਗ ਦੇ ਵਿੱਚ ਸੁੱਟ ਦਿੱਤਾ ਜਾਂਦਾ ਸੀ। ਇਹਨੂੰ ਸਤੀ ਪ੍ਰਥਾ ਕਿਹਾ ਜਾਂਦਾ ਸੀ। ਤਾਂ ਇਸੇ ਤਰ੍ਹਾਂ ਦੇ ਨਾਲ ਇਸਤਰੀ ਨੂੰ ਪਰਦੇ ਦੇ ਵਿੱਚ ਰੱਖਿਆ ਜਾਂਦਾ ਸੀ। ਮਹਾਰਾਜ ਨੇ ਇਹ ਜਿਹੜੀਆਂ ਕੁਰੀਤੀਆਂ ਸਨ ਇਹਨਾਂ ਨੂੰ ਬੰਦ ਕਰਵਾਇਆ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਸ ਤਰ੍ਹਾਂ ਦੇ ਨਾਲ 1574 ਤੱਕ ਗੁਰਤਾ ਗੱਦੀ ਦੀ ਰਸਮ ਨੂੰ ਨਿਭਾਇਆ ਤੇ ਨਿਭਾਉਣ ਤੋਂ ਬਾਅਦ ਫਿਰ ਜਦੋਂ ਜੋਤੀ ਜੋਤ ਸਮਾਉਣ ਲੱਗੇ, ਆਪਣੇ ਪੁੱਤਰਾਂ ਨੂੰ, ਆਪਣੇ ਦਮਾਦ ਉਹਨਾਂ ਨੂੰ ਕਿਹਾ ਵੀ ਤੁਸੀਂ ਥੜੇ ਤਿਆਰ ਕਰੋ। ਪੁੱਤਰ ਕਹਿਣ ਲੱਗੇ ਵੀ ਆਪਾਂ ਤੇ ਕਰਨੇ ਨਹੀਂ। ਤਾਂ ਫਿਰ ਜਿਹੜੇ ਦੋਨੋਂ ਦਮਾਦ ਸਨ ਰਾਮਾ ਤੇ ਜੇਠਾ ਜੀ ਥੜੇ ਬਣਾਉਣ ਲੱਗੇ। ਰਾਮਾ ਜੀ 3 ਦਿਨ ਬਣਾਉਣ ਤੋਂ ਬਾਅਦ ਹਟ ਗਏ। ਭਾਈ ਜੇਠਾ ਜੀ 7 ਦਿਨ ਲਗਾਤਾਰ ਬਣਾਉਂਦੇ ਰਹੇ। ਭਾਈ ਜੇਠਾ ਜੀ ਪ੍ਰਵਾਨ ਚੜ੍ਹ ਗਏ, ਉਹਨਾਂ ਨੂੰ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਕੀਤਾ ਗਿਆ। ਜਦੋਂ ਗੁਰੂ ਅਮਰਦਾਸ ਜੋਤੀ ਜੋਤ ਸਮਾਉਣ ਲੱਗੇ ਤਾਂ ਉਸ ਵੇਲੇ ਜਿਹੜਾ ਉਹਨਾਂ ਨੇ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਸੀ ਉਹ ਸਾਰੇ ਕੁਝ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਦੇ ਪੜਪੋਤਰੇ, ਬਾਬਾ ਮੋਹਰੀ ਜੀ ਦੇ ਪੋਤਰੇ, ਬਾਬਾ ਆਨੰਦ ਜੀ ਦੇ ਸੁਪੁੱਤਰ ਬਾਬਾ ਸੁੰਦਰ ਜੀ ਕਾਵਿ ਰੂਪ ਵਿੱਚ ਲਿਖਦੇ ਐ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਫਿਰ ਉਸ ਪਾਵਨ ਗੁਰਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਕਰਦੇ ਐ। ਇਸ ਪਾਵਨ ਗੁਰਬਾਣੀ ਦਾ ਨਾਮ ਹੈ ਸੱਦ। ਰਾਮਕਲੀ ਰਾਗ ਦੇ ਵਿੱਚ ਹੈ। ਰਾਮਕਲੀ ਰਾਗ ਵਿੱਚ ਹੋਣ ਕਰਕੇ ਆਪਾਂ ਇਹਨੂੰ ਰਾਮਕਲੀ ਸੱਦ ਵੀ ਕਹਿੰਦੇ ਹਾਂ। ਸੱਦ ਦਾ ਅਰਥ ਹੁੰਦਾ ਸੱਦਾ ਆਉਣਾ, ਸੱਦ ਦਾ ਅਰਥ ਹੁੰਦਾ ਆਵਾਜ਼ ਆਉਣੀ, ਭਾਵ ਪ੍ਰਮਾਤਮਾ ਦੇ ਘਰ ਵਿੱਚੋਂ ਸੱਦਾ ਆਇਆ ਹੈ। ਗੁਰੂ ਅਮਰਦਾਸ ਮਹਾਰਾਜ ਨੇ ਜੋ ਕੁਝ ਉਪਦੇਸ਼ ਦਿੱਤਾ ਇਸ ਪਾਵਨ ਗੁਰਬਾਣੀ ਦੇ ਵਿੱਚ ਉਹ ਦਰਜ ਹੈ।
ਤਾਂ ਬਾਬਾ ਸੁੰਦਰ ਜੀ ਲਿਖਦੇ ਐ, ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਆਪਣੇ ਹੁਕਮ ਦੇ ਨਾਲ ਸਾਰੇ ਪਰਿਵਾਰ ਨੂੰ ਇਕੱਠਿਆਂ ਕੀਤਾ। ਤੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਮੇਰੇ ਜਾਣ ਤੋਂ ਬਾਅਦ ਕੋਈ ਵੀ ਰੋਇਓ ਨਾ, ਜਿਹੜਾ ਰੋਵੇਗਾ ਉਹ ਮੈਨੂੰ ਚੰਗਾ ਨਹੀਂ ਲੱਗੇਗਾ। ਫਿਰ ਸਿੱਖਾਂ ਨੇ ਕਿਹਾ, ਮਹਾਰਾਜ ਤੁਹਾਡੇ ਜਾਣ ਤੋਂ ਬਾਅਦ ਕਰਨਾ ਕੀ ਹੈ? ਤੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਨ ਜੀਓ, ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜੈ ਪੁਰਾਨ ਜੀਓ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮੇਰੇ ਜਾਣ ਤੋਂ ਬਾਅਦ ਰੱਬ ਦੀ ਕੀਰਤੀ ਕਰਨੀ ਹੈ, ਰੱਬ ਦੀ ਵਡਿਆਈ ਕਰਨੀ ਹੈ। ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਕੇਸੋ ਗੋਪਾਲ, ਕਈ ਵਾਰ ਇੱਥੇ ਸ਼ੱਕ ਪੈਦਾ ਹੁੰਦਾ ਵੀ ਕਿਸੇ ਪੰਡਤ ਨੂੰ ਸੱਦਣ ਦੀ ਗੱਲ ਹੈ, ਪੰਡਤ ਨੂੰ ਸੱਦਣ ਦੀ ਗੱਲ ਨਹੀਂ। ਕੇਸੋ ਸ਼ਬਦ ਗੁਰਬਾਣੀ ਦੇ ਵਿੱਚ ਬਾਬਾ ਕਬੀਰ ਸਾਹਿਬ ਨੇ ਵੀ ਵਰਤਿਆ ਹੈ, ਕਬੀਰ ਕੇਸੋ ਕੇਸੋ ਕੂਕੀਏ। ਤਾਂ ਕੇਸੋ ਦਾ ਭਾਵ ਹੈ ਕੇਸਾਧਾਰੀ Akal purakh ਵਾਹਿਗੁਰੂ ਪਰਮਾਤਮਾ। ਇੱਥੇ ਕੇਸੋ ਦਾ ਭਾਵ ਹੈ ਕਿ Akal purakh ਵਾਹਿਗੁਰੂ ਪਰਮਾਤਮਾ। ਪਰਮਾਤਮਾ ਦੀ ਸਿਫਤੋ ਸਲਾਹ ਕਰਨੀ ਹੈ, ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜਨਾ ਹੈ। ਇਹ ਪਾਵਨ ਉਪਦੇਸ਼ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਨੇ ਨਾਲ ਹੀ ਜਿਹੜੇ ਪੁਰਾਣੇ ਸਮੇਂ ਦੇ ਕਰਮਕਾਂਡ ਸਨ ਉਹਨਾਂ ਸਾਰਿਆਂ ਦਾ ਖੰਡਨ ਵੀ ਕੀਤਾ। ਕਿਹਾ ਕਿਸੇ ਨੇ ਪਿੰਡ ਨਹੀਂ ਭਰਨੇ, ਕਿਸੇ ਨੇ ਜਿਹੜਾ ਉਹ ਪੱਤਲ ਨਹੀਂ ਰੱਖਣੇ, ਕਿਸੇ ਨੇ ਦੀਵਾ ਨਹੀਂ ਜਗਾਉਣਾ। ਤਾਂ ਇਹ ਜਿਹੜੇ ਕਰਮਕਾਂਡ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਕੀਤੇ ਜਾਂਦੇ ਸੀ, ਇਹਨਾਂ ਸਾਰੇ ਕਰਮਕਾਂਡਾਂ ਦੇ ਵਿੱਚੋਂ ਗੁਰੂ ਅਮਰਦਾਸ ਮਹਾਰਾਜ ਨੇ ਵਰਜਿਆ। ਅੱਜ ਵੀ ਬਹੁਤ ਸਾਰੇ ਕਰਮਕਾਂਡ ਹੈ ਜਿਹੜੇ ਕੀਤੇ ਜਾਂਦੇ ਹੈ। ਕਿਉਂ? ਅੱਜ ਵੀ ਜੇ ਕੋਈ ਜੀਵ ਚੜ੍ਹਾਈ ਕਰ ਜੇ, ਉਹਨੂੰ ਮੰਜੇ ਤੋਂ ਥੱਲੇ ਲਾਹ ਦਿਓ, ਉਹਦੇ ਲਾਗੇ ਕਾਨਾ ਰੱਖ ਦਿਓ, ਉਹਦੇ ਲਾਗੇ ਜਿਹੜਾ ਵਾ ਉਹ ਅਨਾਜ ਰੱਖ ਦਿਓ, ਅੱਧ ਦੇ ਵਿੱਚ ਜਾ ਕੇ ਉਹਨੂੰ ਭਵੰਟਣੀ ਦੇ ਦਿਓ, ਭੰਡਾਰ ਭੰਨ ਦਿਓ, ਉੱਥੇ ਦੀਵਾ ਜਗਾ ਦਿਓ। ਇਹ ਕਰਮਕਾਂਡ ਅੱਜ ਵੀ ਕੀਤੇ ਜਾਂਦੇ ਆ। ਸਤਿਗੁਰਾਂ ਨੇ ਕਿਹਾ ਇਹ ਕਰਮਕਾਂਡ ਬਿਲਕੁਲ ਨਹੀਂ ਕਰਨੇ। ਤੇ ਫਿਰ ਸਤਿਗੁਰਾਂ ਨੇ ਕਿਹਾ ਕਿ ਕੇਵਲ ਤੇ ਕੇਵਲ ਸਤ ਸੰਗਤ ਵਿੱਚ ਬਹਿਣਾ ਹੈ। ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ। ਹਰ ਸਰ ਦਾ ਭਾਵ ਸਤ ਸੰਗਤ ਵਿੱਚ ਬੈਠ ਕੇ ਗੁਣਾਂ ਦੀ ਵਿਚਾਰ ਕਰਨੀ ਹੈ। ਫਿਰ ਗੁਰੂ ਅਮਰਦਾਸ ਮਹਾਰਾਜ ਨੇ ਅਗਲਾ ਹੁਕਮ ਸੁਣਾਇਆ ਕਿ ਤੁਸੀਂ ਸਾਰਿਆਂ ਨੇ ਅੱਜ ਤੋਂ ਬਾਅਦ ਗੁਰੂ ਰਾਮਦਾਸ ਜੀ ਨੂੰ ਗੁਰੂ ਮੰਨਣਾ ਹੈ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਉਹਨਾਂ ਨੂੰ ਸ਼ਬਦ ਦਾ ਤਿਲਕ ਦਿੱਤਾ ਗਿਆ। ਤਾਂ ਕਈ ਐਸੇ ਸਨ ਜਿਨ੍ਹਾਂ ਵਿਰੋਧ ਕੀਤਾ। ਵਿਰੋਧ ਤੇ ਬਾਬਾ ਮੋਹਨ ਜੀ ਨੇ ਕੀਤਾ ਸੀ, ਉਹ ਕਹਿੰਦੇ ਵੀ ਅਸੀਂ ਤੇ ਨਹੀਂ ਮੰਨਦੇ, ਪਰ ਗੁਰੂ ਅਮਰਦਾਸ ਮਹਾਰਾਜ ਨੇ ਆਪ ਕਹਿ ਕੇ ਉਹਨਾਂ ਨੂੰ ਚਰਨਾਂ ਦੇ ਵਿੱਚ ਪਵਾ ਦਿੱਤਾ, ਪੈਰੀਂ ਪਵਾ ਦਿੱਤਾ। ਤੇ ਉਸ ਵੇਲੇ ਦੇ ਹਾਲਾਤਾਂ ਨੂੰ ਬਿਆਨ ਕਰਦਿਆਂ ਬਾਬਾ ਸੁੰਦਰ ਜੀ ਕਹਿੰਦੇ ਨੇ, ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਵਾਇਆ। ਜਿਹੜਾ ਨਹੀਂ ਸੀ ਨਿਵਣਾ ਚਾਹੁੰਦਾ ਉਹਨੂੰ ਵੀ ਗੁਰੂ ਅਮਰਦਾਸ ਮਹਾਰਾਜ ਨੇ ਕਹਿ ਕੇ ਚਰਨਾਂ ਦੇ ਉੱਪਰ ਨਮਸਕਾਰ ਕਰਵਾ ਦਿੱਤੀ। ਹਰ ਗੁਰ ਹੈ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ, ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਸਾਰਾ ਜਗਤ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਉੱਪਰ ਜਿਹੜਾ ਝੁਕ ਗਿਆ।
1574 ਈਸਵੀ ਦੇ ਵਿੱਚ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕਰਕੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਪ ਜੋਤੀ ਜੋਤ ਸਮਾ ਜਾਂਦੇ ਹੈ। ਜਿਹੜੇ ਮਹਾਨ ਕਾਰਜ ਗੁਰੂ ਅਮਰਦਾਸ ਮਹਾਰਾਜ ਨੇ ਕੀਤੇ, ਉਹਨਾਂ ਕਾਰਜਾਂ ਨੂੰ ਯਾਦ ਕਰੀਏ, ਚੇਤੇ ਕਰੀਏ, ਉਹਨਾਂ ਦੇ ਦਰਸਾਏ ਹੋਏ ਰਸਤੇ ਦੇ ਉੱਪਰ ਚੱਲਣ ਦਾ ਯਤਨ ਕਰੀਏ। ਅੱਜ ਸਮੁੱਚੇ Khalsa ਪੰਥ ਵੱਲੋਂ ਉਹਨਾਂ ਦਾ 450 ਸਾਲਾ ਜੋਤੀ ਜੋਤ ਦਿਹਾੜਾ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ। ਭੁੱਲਾਂ ਦੀ ਖਿਮਾ। Waheguru ji ਕਾ Khalsa, Waheguru ji ਕੀ ਫਤਿਹ।